Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਦੇ ਚਰਨ ਸਿੱਖ ਦਾ ਕੇਂਦਰ ਹਨ। ਜਿਸ ਕੋਲ ਕੇਂਦਰ ਹੀ ਨਹੀਂ, ਉਹ ਰੁਲਦਾ ਫਿਰਦਾ ਹੈ। ਜਿਵੇਂ ਸੂਰਜ ਕੋਲ ਇੱਕ ਕੇਂਦਰ ਹੈ, ਜਿਸ ਦੇ ਆਲੇ ਦੁਆਲੇ ਉਹ ਘੁੰਮਦਾ ਹੈ। ਜੇ ਉਸਨੇ ਕੇਂਦਰ ਨਾ ਪਕੜਿਆ ਹੋਵੇ, ਫਿਰ ਸਹੀ ਢੰਗ ਨਾਲ ਨਹੀਂ ਘੁੰਮ ਸਕੇਗਾ, ਅੱਗੇ ਪਿੱਛੇ ਹੁੰਦਾ ਰਹੇਗਾ। ਚੰਦਰਮਾ ਦੇ ਕੋਲ ਵੀ ਇੱਕ ਕੇਂਦਰ ਹੈ, ਤਾਂ ਹੀ ਪੂਰੇ ਵਕਤ ਨਾਲ ਆਪਣੀ ਕਾਰਵਾਈ ਕਰ ਰਿਹਾ ਹੈ। ਇਸੇ ਤਰ੍ਹਾਂ ਜਿਸ ਸਿੱਖ ਕੋਲ ਵੀ ਆਪਣੇ ਗੁਰੂ ਦੇ ਚਰਨਾਂ ਦਾ ਕੇਂਦਰ ਨਹੀਂ, ਉਹ ਕਦੀ ਕਿਧਰੇ ਰੁਲਦਾ ਫਿਰਦਾ ਹੈ ਅਤੇ ਕਦੀ ਕਿਧਰੇ। ਸਾਡੇ ਕੋਲ ਵੀ ਜਦੋਂ ਕੇਂਦਰ ਆ ਜਾਵੇਗਾ, ਫਿਰ ਸਾਡੀ ਜ਼ਿੰਦਗੀ ਦਾ ਦਾਇਰਾ ਟਿਕਾਣੇ ਲੱਗ ਜਾਵੇਗਾ। ਗੁਰੂ ਦੇ ਚਰਨ ਸਾਡੇ ਲਈ ਕੇਂਦਰ ਹਨ। ਕੋਈ ਇੱਕ ਓੰਕਾਰ ਵਿੱਚ ਬਿਰਤੀ ਲਾਵੇ, ਵਾਹਿਗੁਰੂ ਵਾਹਿਗੁਰੂ ਮੰਤਰ ਦੇ ਵਿੱਚ ਬਿਰਤੀ ਲਗਾਵੇ, ਜਿੱਥੇ ਮਰਜ਼ੀ ਗੁਰੂ ਦੇ ਚਰਨ ਸਮਝ ਕੇ ਬਿਰਤੀ ਲਾਵੋ, ਉਸ ਨੂੰ ਸਭ ਪ੍ਰਵਾਨ ਹੈ। ਨਿਰਗੁਣ ਸਰਗੁਣ ਆਪੇ ਸੋਈ। ਮਨੁੱਖੀ ਮਨ ਹਰ ਸਮੇਂ ਕਿਸੇ ਨਾ ਕਿਸੇ ਚੀਜ਼ ਦਾ ਧਿਆਨ ਧਰਦਾ ਰਹਿੰਦਾ ਹੈ। ਇਸ ਦੇ ਅੰਦਰ 24 ਘੰਟੇ ਚੰਗੇ ਮੰਦੇ ਖਿਆਲ ਚੱਲਦੇ ਰਹਿੰਦੇ ਹਨ। ਉਹਨਾਂ ਖਿਆਲਾਂ ਨੂੰ ਅਸੀਂ ਰੋਕ ਨਹੀਂ ਸਕਦੇ। ਹਰੇਕ ਹਿਰਦਾ ਕਿਸੇ ਨਾ ਕਿਸੇ ਖਿਆਲ ਵਿੱਚ ਡੁੱਬਿਆ ਰਹਿੰਦਾ ਹੈ। ਕਦੀ ਕਿਸੇ ਦੀ ਭਲਾਈ ਸੋਚਦਾ ਹੈ, ਕਦੀ ਬੁਰਾਈ ਸੋਚਦਾ ਹੈ, ਕਦੀ ਆਪਣੇ ਕਾਰੋਬਾਰ ਬਾਰੇ ਸੋਚਦਾ ਹੈ, ਕਦੀ ਆਪਣੇ ਪਰਿਵਾਰ ਬਾਰੇ ਅਤੇ ਕਦੀ ਬੱਚਿਆਂ ਬਾਰੇ ਸੋਚਦਾ ਹੈ। ਅਸੀਂ ਇਹਨਾਂ ਸਾਰੇ ਨਿਰਾਰਥਕ ਖਿਆਲਾਂ ਵੱਲੋਂ ਆਪਣੇ ਮਨ ਨੂੰ ਮੋੜ ਕੇ ਆਪਣੇ ਧਿਆਨ ਵਿੱਚ ਸਾਰਥਕ ਸੰਕਲਪ ਗੁਰੂ ਦੇ ਚਰਨ, ਬਾਣੀ ਦੇ ਵਿਚਾਰ ਨੂੰ ਥਾਂ ਦੇਣੀ ਹੈ। ਨਿਰਾਰਥਕ ਵਿਚਾਰਾਂ ਨੂੰ ਪਾਸੇ ਕਰਕੇ ਗੁਰਬਾਣੀ, ਗੁਰਮੰਤਰ, ਗੁਰੂ ਦੇ ਚਰਨਾਂ ਨੂੰ ਮਨ ਵਿੱਚ ਵਸਾਉਣਾ ਹੈ। ਜਿਸ ਦਾ ਧਿਆਨ ਗੁਰੂ ਦੇ ਚਰਨਾਂ ਵਿੱਚ ਜੁੜ ਜਾਏ, ਉਹ ਗੁਰਮੁਖ ਬਣ ਜਾਂਦਾ ਹੈ ਅਤੇ ਫਿਰ ਉਹ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ ਅਤੇ ਆਨੰਦਮਈ ਜੀਵਨ ਬਿਤਾਉਂਦਾ ਹੈ। ਬਾਬਾ ਈਸ਼ਰ ਸਿੰਘ ਜੀ ਫਰਮਾਉਂਦੇ ਸਨ ਕਿ ਧਿਆਨ ਵੇਲੇ ਬਿਰਤੀ ਇਹੋ ਜਿਹੀ ਹੋਣੀ ਚਾਹੀਦੀ ਹੈ, ਜਿਵੇਂ ਕੋਈ ਬਹੁਤ ਜ਼ਰੂਰੀ ਚਿੱਠੀ ਪੜ੍ਹਨ ਵੇਲੇ ਜਾਂ ਹਿਸਾਬ ਕਿਤਾਬ ਕਰਨ ਵੇਲੇ ਪੂਰੀ ਰੀਝ ਨਾਲ ਹਿਸਾਬ ਕਿਤਾਬ ਕਰਦਾ ਹੈ ਅਤੇ ਕਹਿੰਦਾ ਹੈ ਕਿ ਮੈਨੂੰ ਕੋਈ ਵਿੱਚ ਨਾ ਬੁਲਾਵੇ। ਜਿਸ ਚੀਜ਼ ਦਾ ਕੋਈ ਧਿਆਨ ਧਰਦਾ ਹੈ, ਉਹ ਉਸੇ ਦਾ ਹੀ ਰੂਪ ਹੋ ਜਾਂਦਾ ਹੈ। ਗੁਰੂ ਦਾ ਧਿਆਨ ਧਰਦੇ ਧਰਦੇ ਜੀਵ ਆਤਮਾ ਪਰਮਾਤਮਾ ਨਾਲ ਹੌਲੀ ਹੌਲੀ ਇੱਕਮਿਕ ਹੋ ਜਾਂਦੀ ਹੈ, ਕਿਉਂਕਿ ਗੁਰੂ ਹੀ ਪਰਮੇਸ਼ਵਰ ਹੈ ਅਤੇ ਇਹੀ ਮਨੁੱਖੀ ਜੀਵਨ ਦੀ ਮੰਜ਼ਿਲ ਹੈ। ਸਾਰੀ ਭਗਤੀ, ਸਾਰੀ ਕਲਨਾ, ਸਾਰੀ ਭਾਲ ਇਸ ਲਈ ਹੈ ਕਿ ਪਰਮਾਤਮਾ ਦੇ ਨਾਲ ਐਸਾ ਜੁੜਨਾ ਕਿ ਉਸ ਨਾਲ ਇੱਕਮਿਕ ਹੋ ਜਾਈਏ। ਜੋ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ, ਫਿਰ ਉਹ ਉਸ ਦਾ ਹੀ ਰੂਪ ਬਣ ਜਾਂਦਾ ਹੈ ਅਤੇ ਕਦੀ ਵੀ ਉਸ ਤੋਂ ਨਹੀਂ ਵਿਛੜਦਾ। ਮਨੁੱਖੀ ਜੀਵਨ ਦਾ ਇਹੀ ਮਨੋਰਥ ਹੈ। ਸਾਡੀ ਅੱਜ ਦੀ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਹਰਗੋਬਿੰਦ ਸਿੰਘ ਜੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਜੇਕਰ ਆਪਣੇ ਧਿਆਨ ਨੂੰ ਗੁਰੂ ਦੇ ਚਰਨਾਂ ਵਿੱਚ ਪਰਪੱਕ ਕਰ ਲਈਏ, ਤਾਂ ਗੁਰੂ ਸਾਹਿਬਾਨ ਭਗਤ ਦੀ ਤਕਲੀਫ ਆਪਣੇ ਉੱਪਰ ਲੈ ਉਸ ਦੇ ਸਾਰੇ ਕਾਰਜ ਕਿਸ ਤਰ੍ਹਾਂ ਸਵਾਰ ਦਿੰਦੇ ਹਨ।
ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਤੁਰੇ ਜਾ ਰਹੇ ਸਨ ਕਿ ਇੱਕਦਮ ਮਰਦਾਨਾ ਹੈਰਾਨ ਹੋ ਕੇ ਗੁਰੂ ਸਾਹਿਬ ਨੂੰ ਕਹਿਣ ਲੱਗਾ, ਸਤਿਗੁਰੂ, ਹੁਣੇ ਤਾਂ ਤੁਹਾਡੇ ਚਰਨ ਬਿਲਕੁਲ ਠੀਕ ਸਨ, ਪਰ ਇਹ ਅਚਾਨਕ ਇਹਨਾਂ ਵਿੱਚੋਂ ਖੂਨ ਕਿਵੇਂ ਸਿੰਮਣਾ ਸ਼ੁਰੂ ਹੋ ਗਿਆ? ਗੁਰੂ ਸਾਹਿਬ ਕਹਿਣ ਲੱਗੇ, ਕੱਲ੍ਹ ਜਿਹੜਾ ਆਜੜੀਆਂ ਦਾ ਮੁੰਡਾ ਮਿਲਿਆ ਸੀ, ਉਸਨੇ ਸਾਡੇ ਚਰਨ ਹਿਰਦੇ ਵਿੱਚ ਵਸਾ ਲਏ ਸਨ। ਉਹ ਚਰਾਉਂਦਾ ਤਾਂ ਬੱਕਰੀਆਂ ਪਿਆ ਹੈ, ਪਰ ਉਸ ਦਾ ਧਿਆਨ ਸਾਡੇ ਚਰਨਾਂ ਵਿੱਚ ਜੁੜਿਆ ਹੈ। ਐਸਾ ਚਰਨਾਂ ਦੇ ਨਾਲ ਧਿਆਨ ਵਿੱਚ ਮਗਨ ਤੁਰਿਆ ਜਾ ਰਿਹਾ ਹੈ ਕਿ ਉਸ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਉਹ ਤੁਰਦੇ ਤੁਰਦੇ ਕੰਡਿਆਂ ਦੀ ਵਾੜ ਵਿੱਚ ਵੜ ਗਿਆ ਹੈ। ਗੁਰੂ ਸਾਹਿਬ ਕਹਿਣ ਲੱਗੇ, ਉਸ ਦਾ ਧਿਆਨ ਸਾਡੇ ਚਰਨਾਂ ਵਿੱਚ ਹੋਣ ਕਾਰਨ ਕੰਡੇ ਚੁਭਣ ਦਾ ਜਿਹੜਾ ਕਸ਼ਟ ਹੈ, ਉਹ ਸਾਡੇ ਚਰਨਾਂ ਵਿੱਚ ਆ ਰਿਹਾ ਹੈ। ਇਸ ਕਰਕੇ ਉਸ ਨੂੰ ਇਸ ਕਸ਼ਟ ਦਾ ਪਤਾ ਹੀ ਨਹੀਂ ਲੱਗ ਰਿਹਾ। ਇਸੇ ਤਰ੍ਹਾਂ ਭਾਈ ਬਿਧੀ ਚੰਦ ਵੀ ਪੱਟੀ ਸ਼ਹਿਰ ਵਿੱਚੋਂ ਜਦੋਂ ਦੁਸ਼ਾਲੇ ਲੈ ਕੇ ਆ ਰਹੇ ਸਨ ਤਾਂ ਸਾਰੇ ਗੇਟ ਬੰਦ ਹੋ ਗਏ। ਸ਼ਹਿਰ ਵਿੱਚ ਛੁਪਣ ਵਾਸਤੇ ਕੋਈ ਜਗ੍ਹਾ ਨਾ ਲੱਭੀ ਤਾਂ ਉਹਨਾਂ ਨੂੰ ਇੱਕ ਭੱਠੀ ਨਜ਼ਰ ਆਈ। ਜਦੋਂ ਉਸ ਭੱਠੀ ਵਾਲੇ ਨੂੰ ਕੋਈ ਲੁਕਣ ਵਾਸਤੇ ਜਗ੍ਹਾ ਪੁੱਛੀ ਤਾਂ ਉਹ ਕਹਿਣ ਲੱਗਾ, ਮੇਰੇ ਕੋਲ ਤਾਂ ਇਹ ਭੱਠੀ ਹੈ, ਇਸੇ ਵਿੱਚ ਲੁਕਣਾ ਹੈ ਤਾਂ ਲੁਕ ਜਾ। ਭੱਠੀ 'ਚ ਅੱਗ ਬਲਦੀ ਪਈ ਸੀ। ਜਦੋਂ ਬਿਧੀ ਚੰਦ ਨੇ ਵੇਖਿਆ ਕਿ ਹੋਰ ਕੋਈ ਚਾਰਾ ਨਹੀਂ, ਇਹ ਬਲਦੀ ਭੱਠੀ ਹੀ ਇੱਕ ਐਸੀ ਜਗ੍ਹਾ ਹੈ ਜਿੱਥੇ ਲੁਕਿਆ ਜਾ ਸਕਦਾ ਹੈ, ਤਾਂ ਉਸਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰਿਆ ਅਤੇ ਬਲਦੀ ਭੱਠੀ ਵਿੱਚ ਛਾਲ ਮਾਰ ਦਿੱਤੀ। ਇਤਿਹਾਸ ਲਿਖਦਾ ਹੈ ਕਿ ਉਧਰ ਛੇਵੇਂ ਪਾਤਸ਼ਾਹ ਜੀ ਸਿੱਖਾਂ ਨੂੰ ਕਹਿੰਦੇ ਹਨ ਕਿ ਪਾਣੀ ਦੀਆਂ ਬਾਲਟੀਆਂ ਲਿਆ ਕੇ ਸਾਡੇ ਸਰੀਰ ਤੇ ਪਾਈ ਜਾਵੋ। ਇਤਿਹਾਸ ਵਿੱਚ ਇਹ ਵੀ ਲਿਖਿਆ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਤਦ ਤੱਕ ਆਪਣੇ ਸਰੀਰ ਤੇ ਪਾਣੀ ਦੀਆਂ ਬਾਲਟੀਆਂ ਪਵਾਉਣੀਆਂ ਬੰਦ ਨਹੀਂ ਕੀਤੀਆਂ ਜਦ ਤੱਕ ਭੱਠੀ ਠੰਡੀ ਨਹੀਂ ਹੋਈ। ਕਿੰਨੀ ਤਾਕਤ ਹੈ ਧਿਆਨ ਧਰਨ ਵਿੱਚ। ਦੂਰ ਬੈਠੇ ਵੀ ਗੁਰੂ ਦੇ ਪ੍ਰੇਮ ਦਾ ਆਨੰਦ ਮਾਣਿਆ ਜਾ ਸਕਦਾ ਹੈ। ਗੁਰੂ ਨੂੰ ਵਸ ਵਿੱਚ ਕੀਤਾ ਜਾ ਸਕਦਾ ਹੈ। ਗੁਰੂ ਨੂੰ ਪ੍ਰੇਮ ਦੀਆਂ ਡੋਰੀਆਂ ਵਿੱਚ ਬੰਨਿਆ ਜਾ ਸਕਦਾ ਹੈ। ਬਾਬਾ ਨੰਦ ਸਿੰਘ ਜੀ ਤਾਂ ਇੱਥੋਂ ਤੱਕ ਬਚਨ ਕਰਦੇ ਸਨ ਕਿ ਜਦੋਂ ਕੋਈ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਿਮਾਗ ਤੇ ਹਾਵੀ ਹੋ ਜਾਵੇ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਸੁਰਤੀ ਨਾਲ ਧਰੋ, ਸ਼ਬਦ ਦਾ ਜਾਪ ਕਰੋ, ਇਹ ਸਾਰੀਆਂ ਲਹਿਰਾਂ ਆਪਣੇ ਆਪ ਕੰਟਰੋਲ ਹੋ ਜਾਣਗੀਆਂ। ਅਤੇ ਜੇਕਰ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਨਹੀਂ, ਸੇਵਾ ਨਹੀਂ ਕਰ ਸਕਦੇ, ਤਾਂ ਸੋਹਣਾ ਸੁੱਚਾ ਆਸਣ ਵਿਛਾ ਕੇ ਗੁਰੂ ਨਾਨਕ ਸਾਹਿਬ ਜੀ ਦਾ ਸਰੂਪ ਰੱਖ ਲਵੋ ਅਤੇ ਸਵੇਰੇ ਉੱਠ ਕੇ ਉਹਨਾਂ ਦੇ ਦਰਸ਼ਨ ਕਰੋ, ਉਸ ਸਰੂਪ ਦਾ ਧਿਆਨ ਧਰੋ ਅਤੇ ਕਮਾਈ ਸ਼ਬਦ ਦੀ ਕਰੋ। ਧਿਆਨ ਵਿੱਚ ਕਮਾਲ ਦੀ ਤਾਕਤ ਹੈ। ਜਿਸ ਦਾ ਧਿਆਨ ਪਰਪੱਕ ਹੋ ਜਾਵੇ, ਉਹ ਪਤਾ ਨਹੀਂ ਕਿੰਨੇ ਕਿੰਨੇ ਕਾਰਜ ਗੁਰੂ ਕੋਲੋਂ ਪਿਆਰ ਨਾਲ ਕਰਵਾ ਲੈਂਦੇ ਹਨ।
ਕਬੀਰ ਜੀ ਨੇ ਵੀ ਕਹਿ ਦਿੱਤਾ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੈ ਪ੍ਰਸਾਦ, ਚਰਨ ਕਮਲ ਕੀ ਮੌਜ ਮਹਿ ਰਹੋ ਅੰਤ ਅਰ ਆਦ। ਅਤੇ ਭਿੰਨ ਭਿੰਨ ਸਭ ਹੂੰ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।